ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਜੀ ਸਾਰੇ ਠੀਕ ਠਾਕ ਹਾਂ ਜੀ। ਅੱਜ ਆਪਾਂ ਇੱਕ ਰੈਸਪੀ ਤੁਹਾਡੇ ਨਾਲ ਸਾਂਝੀ ਕਰਾਂਗੇ ਬ੍ਰੈਡਾਂ ਦੀ। ਆਪਾਂ ਅੱਜ ਬਰਫੀ ਬਣਾਉਣੀ ਆ ਤੇ ਬ੍ਰੈਡਾਂ ਨੂੰ ਆਪਾਂ ਹੁਣ ਗ੍ਰਾਈਂਡ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਵੀ ਕਿੰਨਾ ਕੁ ਉਹਨੂੰ ਗ੍ਰਾਈਂਡ ਕਰਨਾ, ਬਰੀਕ ਕਰਨਾ ਜਾਂ ਮੋਟਾ ਕਰਨਾ। ਤੇ ਆਪਾਂ ਲਏ ਨੇ ਜੀ ਬ੍ਰੈਡ, ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਬਰਾਊਨ ਨੇ, ਚਾਹੇ ਆ ਥੋੜ੍ਹੇ ਜਿਵੇਂ ਕਲਰ ਜਿਹਾ ਇਹਨਾਂ ਦਾ ਚਿੱਟਾ ਜਿਹਾ, ਕੋਈ ਵੀ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਹੁਣ ਆਹ ਸਮਝੋ ਤਿੰਨ ਕੁ ਪੀਸ ਆਏ ਨੇ, ਦੋ ਚਾਰ ਹੋਰ। ਆਹ ਲਓ ਜੀ, ਆਪਾਂ ਸੱਤ ਕੁ ਪੀਸ ਪਾਤੇ ਨੇ। ਤੇ ਆਹ ਲਓ, ਆਪਾਂ ਇਹਦਾ ਢੱਕਣ ਕਿੱਥੇ ਪਤਾ, ਡੱਬੇ ਦੇ ਵਿੱਚ ਢੱਕਣ ਲਿਆ।
ਇਹਨੂੰ ਥੱਲੇ ਕਰ ਦੋ।
ਥੱਲੇ ਕਰ ਦੀ, ਉੱਤੇ ਰਹਿ ਗਏ। ਬੰਦ ਵੀ ਕਰਤੀ ਫਿਰ ਜਿੰਨਾ ਬਣਿਆ। ਆ ਲਓ ਜੀ, ਅਸੀਂ ਬ੍ਰੈਡ ਕਰ ਲੈਨੇ ਜੀ ਗ੍ਰਾਈਂਡ। ਬਿਲਕੁਲ ਦੇਖੋ ਚੂਰਾ ਬਣ ਗਿਆ, ਬਹੁਤ ਸੌਫਟ ਸੌਫਟ ਬਣਿਆ। ਹੁਣ ਆਪਾਂ ਅੱਗੇ ਕਰਦੇ ਹਾਂ ਕੀ ਕਰਨਾ, ਤੁਹਾਨੂੰ ਦਿਖਾਉਂਦੇ ਹਾਂ ਜੀ ਨਾਲੋਂ ਨਾਲ। ਚਲੋ ਦਿਖਾਏ ਸੀ, ਗੈਸ ਕਰ ਦਈਏ ਔਨ। ਹੁਣ ਆਪਾਂ ਸਭ ਤੋਂ ਪਹਿਲਾਂ ਜੀ ਇਹ 'ਚ ਪਾਉਣ ਲੱਗੇ ਹਾਂ ਥੋੜ੍ਹੀ ਜਿਹੀ ਚੀਨੀ, ਸੌ ਕੁ ਗ੍ਰਾਮ, ਸੌ ਗ੍ਰਾਮ ਇਹਦੇ ਵਿੱਚ ਰੱਖਾਂਗੇ ਜ਼ਿਆਦਾ, ਕਿਉਂਕਿ ਇਹਦੇ ਵਿੱਚ ਮਿਲਕ ਪਾਊਡਰ ਵੀ ਪਾਉਣਾ, ਉਹ ਆਪ ਵੀ ਮਿੱਠਾ ਹੁੰਦਾ। ਤੇ ਆਪਾਂ ਥੋੜ੍ਹਾ ਜਿਹਾ ਨਾ ਇਹਨੂੰ ਘੋਲਣ ਵਾਸਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਤੇ ਆਹ ਦੇਖੋ ਜੀ, ਆਪਾਂ ਮਿਲਕ ਪਾਊਡਰ ਵੀ ਪਾਉਣਾ ਇਹਦੇ ਵਿੱਚ। ਆਹ ਮਿਲਕ ਪਾਊਡਰ ਜਿੰਨਾ ਤੁਸੀਂ ਮਰਜ਼ੀ ਪਾ ਲਓ। ਤੇ ਇੱਕ ਗਲਾਸ ਆਪਾਂ ਦੁੱਧ ਦਾ ਵੀ ਇਹਦੇ ਵਿੱਚ ਪਾ ਪੈਣਾ, ਕਿਉਂਕਿ ਦੋ ਕੁ ਚਮਚੇ ਵਿੱਚ ਘਿਓ ਦੇ ਵੀ ਪੈਣਾ। ਦੇਖੋ ਜੀ, ਦੁੱਧ ਪਾ ਕੇ ਜੀ ਆ ਚਾਸਣੀ ਵਾਂਗੂ ਬਣਾਉਣੀ ਹੈ, ਚਾਸਣੀ ਨਹੀਂ ਜਾਣੀ, ਬਸ ਆਹ ਦੁੱਧ ਥੋੜ੍ਹਾ ਗਾੜਾ ਜਿਹਾ ਹੋ ਜਾਵੇ। ਤੇ ਆਹ ਬਰਾਊਨ ਜਿਹੇ ਕਰਨ ਦੀ ਖਾਤਰ ਆਪਾਂ ਮਾੜਾ ਜਿਹਾ ਇਹਦੇ ਵਿੱਚ ਆਹ ਚਾਕਲੇਟ ਸਿੱਟਤਾ, ਚਾਹੇ ਤੁਸੀਂ ਮਾੜਾ ਜਿਹਾ ਕੌਫੀ ਸਿੱਟ ਦਿਓ ਤਾਂ ਵੀ ਬਰਾਊਨ ਜਿਹਾ ਤਾਂ ਹੋ ਜਾਊਗਾ ਕਲਰ ਜੀ ਫਿਰ ਬਰਫੀ ਦਾ, ਤੇ ਨਹੀਂ ਤਾਂ ਫਿਰ ਚਿੱਟੀ ਚਿੱਟੀ ਰਹੂ। ਜੇ ਤੁਸੀਂ ਚਿੱਟੀ ਵੀ ਰੱਖਣੀ ਚਾਹੁੰਦੇ ਹੋ ਤਾਂ ਵੀ ਕੋਈ ਗੱਲ ਨਹੀਂ। ਆ ਜਾਣੀ ਆਪਾਂ ਦੁੱਧ ਦਾ ਗਲਾਸ ਲਿਆ, ਜਿੱਥੇ ਦੁੱਧ ਦਾ ਗਲਾਸ ਵੀ ਲਿਆ ਇੱਥੇ ਤੁਸੀਂ ਪਾਣੀ ਵੀ ਲੈ ਸਕਦੇ। ਆਪਾਂ ਲਿਆ ਜੀ ਦੁੱਧ ਦਾ ਗਲਾਸ। ਦੇਖੋ ਚਾਸਣੀ ਹੁਣ ਕਿਵੇਂ ਉੱਤੇ ਨੂੰ ਆਉਂਦੀ ਆ ਉੱਬਲ ਉੱਬਲ ਕੇ, ਤੁਹਾਨੂੰ ਦਿਖਾਉਂਦੇ ਆ ਚੰਗੀ ਤਰ੍ਹਾਂ। ਹੁਣ ਆਪਾਂ ਆਹ ਆਪਣਾ ਜਿਹੜਾ ਹੈਗਾ ਬ੍ਰੈਡਾਂ ਦਾ ਬੂਰਾ ਆਪਾਂ ਇਹਦੇ ਵਿੱਚ ਮੈਟ ਕਰਾਂਗੇ ਤੇ ਆਪਾਂ ਜੀ ਗੈਸ ਨੂੰ ਦੋ ਮਿੰਟ ਲਈ ਬੰਦ ਕਰ ਦਿਆਂਗੇ। ਆ ਲਓ ਜੀ, ਆ ਲਓ ਜੀ, ਆਪਣਾ ਆਹ ਬ੍ਰੈਡਾਂ ਦਾ ਭੁੱਜ ਗਿਆ ਜੀ ਮਾੜਾ ਜਿਹਾ। ਆਪਾਂ ਦੋ ਚਮਚੇ ਇਹਦੇ ਵਿੱਚ ਘਿਓ ਦੇ ਪਾਤੇ। ਹੁਣ ਆਪਾਂ ਐਡ ਕਰਦੇ ਹਾਂ ਇਹਦੇ ਵਿੱਚ ਆਹ ਮਿਲਕ ਪਾਊਡਰ। ਮਿਲਕ ਪਾਊਡਰ ਤੁਸੀਂ ਜਿੰਨਾ ਘੱਟ ਪਾ ਲਓ ਚਾਹੇ ਵੱਧ ਪਾ ਲਓ, ਇਹ ਤੁਹਾਡੀ ਮਰਜ਼ੀ ਹੈ, ਕੋਈ ਜ਼ਰੂਰੀ ਨਹੀਂ ਹੈਗੀ ਵੀ ਆਪਾਂ ਵੱਧ ਹੀ ਪਾਉਣਾ। ਇਹ ਆਪਾਂ ਇਹਦੇ ਵਿੱਚ ਮੈਸ਼ ਕਰ ਦਿੰਦੇ ਹਾਂ, ਰਲਾ ਦਿੰਦੇ ਹਾਂ ਜੀ। ਆ ਲਓ ਜੀ, ਡੋ ਆਪਣਾ ਸਾਰਾ ਕੁਛ ਤਿਆਰ ਹੋ ਗਈ ਹੈ ਜੀ ਬ੍ਰੈਡਾਂ ਦੀ ਬਰਫੀ। ਹੁਣ ਆਪਾਂ ਇਹਨੂੰ ਕਿਸੇ ਥਾਲ ਦੇ ਵਿੱਚ ਰੱਖਾਂਗੇ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾਇਆ ਤੇ ਹੁਣ ਆਪਾਂ ਇਹਨੂੰ ਥਾਲ ਦੇ ਵਿੱਚ ਕੱਢਦੇ ਹਾਂ। ਜੇ ਆਹ ਥਾ ਇਹਦੇ ਨਾਲ ਕੜਾਹੀ ਨਾ ਤਾਂ ਚੁੰਬੜਾ, ਜੇ ਨੌ ਸਟਿੱਕ ਕੜਾਹੀ ਹੋਵੇ ਨਾ ਜੀ ਫਿਰ ਇਹ ਬਿਲਕੁਲ ਨਹੀਂ ਚੁੰਬੜਦਾ। ਆਪਾਂ ਨੌ ਸਟਿੱਕ ਹੁਣ ਕੜਾਹੀ ਲਿਆਵਾਂਗੇ, ਇਸ ਕਰਕੇ ਮੈਨੂੰ ਦਿੱਕਤ ਆਉਂਦੀ ਹੈ ਇਹਦੇ ਨਾਲ ਚੁੰਬੜਦਾ। ਤੇ ਜੇ ਕੁਛ ਇਹ ਮੈਨੂੰ ਫੜ ਕੇ ਵੀ ਰੱਖਣਾ ਪੈਂਦਾ। ਹੁਣ ਜੇ ਆਪਾਂ ਮਿੱਟੀ ਦੇ ਚੁੱਲ੍ਹੇ 'ਤੇ ਧਰਾਂਗੇ ਫਿਰ ਵੀ ਇਹ ਥੋੜ੍ਹੀ ਕੜਾਹੀ ਚੰਗੀ ਤਰ੍ਹਾਂ ਉਹਦੇ 'ਤੇ ਟਿਕੂਗੀ, ਫਿਰ ਹਿੱਲੂਗੀ ਨਹੀਂ। ਆਪਾਂ ਹੁਣ ਚੁੱਲ੍ਹੇ 'ਤੇ ਵੀ ਅੱਗ ਬਣਾਇਆ ਕਰਾਂਗੇ। ਚਲੋ ਮੈਂ ਕੱਢਦੀ ਹਾਂ ਇਹਨੂੰ ਥਾਲ। ਆਹ ਲਓ ਜੀ, ਹੁਣ ਆਪਾਂ ਇੱਥੇ ਥਾਲ 'ਚ ਕੱਢਦੇ ਹਾਂ ਤੇ ਜਿੰਨਾ ਕੁ ਆਪਣਾ ਇਹ ਥਾਲ ਸਾਰੇ ਦੇ ਵਿੱਚ ਆਪਾਂ ਇਹਨੂੰ ਨਹੀਂ ਪਾਵਾਂਗੇ ਕਿਉਂਕਿ ਸਮਾਨ ਥੋੜ੍ਹਾ ਹੀ ਆ, ਤੇ ਜਿੰਨੀ ਕੁ ਜਗ੍ਹਾ ਦੇ ਵਿੱਚ ਇਹ ਸੈੱਟ ਹੋ ਜੂ ਜੀ ਉਨੀ ਕੁ ਜਗ੍ਹਾ 'ਤੇ ਆਪਾਂ ਰੱਖਾਂਗੇ। ਲਓ ਜੀ, ਡੋ ਬਣ ਕੇ ਆਪਣਾ ਤਿਆਰ ਹੋ ਗਈ ਜੀ ਬ੍ਰੈਡਾਂ ਦੀ ਬਰਫੀ। ਠੰਡੀ ਵੀ ਹੋ ਗਈ ਹੈ ਜਲਦੀ, ਇੱਥੇ ਹਵਾ ਪੈਂਦੀ ਅੱਜ ਵਧੀਆ, ਇਸ ਕਰਕੇ। ਲਓ ਜੀ, ਆਪਾਂ ਇਹਨੂੰ ਪਹਿਲਾਂ ਹੱਥ ਨਾਲ ਸੈੱਟ ਕਰ ਦਾਂਗੇ। ਥੱਲੇ ਆਪਾਂ ਥੋੜ੍ਹਾ ਜਿਹਾ ਘਿਓ ਵੀ ਲਾ ਲਿਆ ਵੀ ਇਹ ਵਧੀਆ ਬਣ ਜਾਵੇ, ਫਿਰ ਉੱਤੇ ਆਪਾਂ ਇਹਦੇ ਪਾ ਦਿਆਂਗੇ ਜੀ। ਆਪਾਂ ਇੱਕ ਤਾਂ ਜੀ ਟਰੇ ਲਿਆਵਾਂਗੇ, ਇੱਕ ਲਿਆਵਾਂਗੇ ਜੀ ਨੌਨ ਸਟਿੱਕ ਆਪਾਂ ਕੜਾਹੀ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਪੈਣੀ ਆ, ਤਾਂ ਕਿ ਇੱਕ ਆਪਾਂ ਫਿਰ ਚੁੱਲ੍ਹੇ 'ਤੇ ਅੱਗ ਬਚਾਇਆ ਕਰਾਂਗੇ, ਉਹਦੇ ਨਾਲ ਆਪਣੀ ਬਹੁਤ ਸੋਹਣਾ ਬਣੂਗਾ ਜੀ। ਆਪਾਂ ਥੋੜ੍ਹੇ ਜਿਹੇ ਇਹਦੇ 'ਤੇ ਡਰਾਈ ਫਰੂਟ ਪਾ ਦਿੰਦੇ ਹਾਂ। ਮੈਂ ਇਹਦੇ ਵਿੱਚ ਕੁੜੀ ਦੇ ਵਿੱਚ ਹੀ ਕੁੱਟਤੇ ਭਾਈ, ਮੈਂ ਕਿਹਾ ਬਾਹਰ ਕੁੱਟਣੇ ਔਖੇ ਹੋ ਜਾਣੇ ਨੇ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ। ਇਹ ਆਹ ਲਓ ਜੀ, ਫਿਰ ਕੱਟ ਕੇ ਦਿਖਾ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ, ਦੇਖਣ ਨੂੰ ਵੀ ਸੋਹਣਾ ਤੇ ਖਾਣ ਨੂੰ ਵੀ ਸੋਹਣੀ। ਫਿਰ ਤੁਹਾਨੂੰ ਟਿੱਕੀਆਂ ਕੱਟ ਕੇ ਦਿਖਾਉਂਦੇ ਹਾਂ। ਪੰਜ ਚਾਰ ਕੁ ਮਿੰਟ ਇਹਨੂੰ ਆਪਾਂ ਫਰਿੱਜ 'ਚ ਰੱਖਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਕੱਟ ਕੇ ਟਿੱਕੀਆਂ। ਆਹ ਲਓ ਜੀ, ਬਰਫੀ ਆਪਣੀ ਤਿਆਰ ਹੈ ਜੀ। ਆਪਾਂ ਬ੍ਰੈਡ ਦੇ ਉਹ ਤੋਂ ਬਣਾਈ ਹੈ ਜੀ, ਕੀ ਕਹਿੰਦੇ ਹੁੰਦੇ ਨੇ, ਬ੍ਰੈਡ ਕਰਕੇ ਗ੍ਰੈਂਡ। ਤੇ ਆ ਲਓ ਜੀ, ਬਰਫੀ ਦੇ ਦੇਖੋ ਕਿੰਨੀ ਕੱਟਣ ਨੂੰ ਵੀ ਸੌਫਟ ਸੌਫਟ ਆ ਤੇ ਖਾਣ ਨੂੰ ਵੀ ਸੌਫਟ ਹੀ ਹੋਊਗੀ। ਬਾਹਰ ਦੀਆਂ ਬਰਫੀਆਂ ਲਿਆਉਣ ਨਾਲੋਂ ਜੇ ਆਪਾਂ ਘਰੇ ਬਣਾਈਏ ਤਾਂ ਟੇਸਟੀ ਬਣੂਗੀ। ਆ ਲਓ ਜੀ, ਆ ਲਓ ਜੀ, ਕਿੰਨੀ ਸੋਹਣੀਆਂ ਦੇਖੋ ਪੀਸ ਕੱਟੇ ਗਏ ਨੇ ਜੀ ਆਪਣੇ, ਬਹੁਤ ਸੌਫਟ ਹੈ। ਆ ਲਓ ਜੀ, ਆਹ ਆਪਣੀ ਸਾਈਡ ਵਾਲੇ ਨੂੰ ਪੀਸ ਨੇ ਜੀ। ਕੋਈ ਗੱਲ ਨਹੀਂ, ਕੋਈ ਛੋਟਾ ਕੋਈ ਵੱਡਾ, ਮੈਂਬਰ ਵੀ ਕੋਈ ਛੋਟਾ ਹੀ ਹੁੰਦਾ, ਕੋਈ ਵੱਡਾ ਹੀ ਹੁੰਦਾ, ਸਾਰੇ ਇੱਕ ਸਾਰ ਨਹੀਂ ਹੁੰਦੇ ਜੀ। ਲਓ ਜੀ, ਲਓ ਜੀ, ਕਿੰਨਾ ਸੋਹਣਾ ਟੈਕਸਚਰ ਆ ਤੇ ਖਾਣ ਨੂੰ ਵੀ ਸਵਾਦ ਹੀ ਹੋਊਗੀ, ਬਣਾਉਣ ਨੂੰ ਵੀ ਟਾਈਮ ਨਹੀਂ ਲੱਗਿਆ ਤੇ ਇਹਨੂੰ ਖਾਣ ਨੂੰ ਵੀ, ਚਿੱਥਣ ਨੂੰ ਵੀ ਟਾਈਮ ਨਹੀਂ ਲੱਗਣਾ, ਕਿਉਂਕਿ ਪੋਲੀ ਪੋਲੀ ਆ ਜੀ। ਜਿਹਦੇ ਦੰਦ ਵੀ ਨਹੀਂ ਹੈਗੇ ਉਹ ਵੀ ਇਹਨੂੰ ਖਾ ਸਕਦੇ ਨੇ ਜੀ। ਆ ਲਓ ਜੀ, ਚਲੋ ਜੀ, ਆਹ ਦੇਖੋ ਜੀ ਕਿੰਨੀ ਸੋਹਣੀ ਆ, ਦੇਖੋ ਜੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੇ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਅਜੇ ਤੱਕ ਨਹੀਂ ਜੁੜੇ ਉਹ ਮੇਰੇ ਚੈਨਲ ਨਾਲ ਜੁੜ ਜਾਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਘੰਟੀ ਵਾਲਾ ਬਟਨ ਦਬਾ ਦਿਓ ਜੀ। ਮੇਰੇ ਪਰਿਵਾਰ ਦੇ ਵਿੱਚ ਵਾਧਾ ਹੋਵੇ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਜਾਂ ਕਮੈਂਟ ਕਰਦੇ ਹੋ ਤਾਂ ਮੈਂ ਪੜ੍ਹਦੀ ਹਾਂ ਤੇ ਬਹੁਤ ਸੋਹਣੇ ਲੱਗਦੇ ਨੇ। ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਰੈਸਪੀ ਦੇ ਵਿੱਚ, ਸੁਣਾਉਣੇ ਆ ਜਾਂ ਤੁਹਾਨੂੰ ਲੋਕ ਗੀਤ ਸੁਣਾਵਾਂਗੇ ਜਾਂ ਕੋਈ ਸਾਗ ਵਗੈਰਾ ਬਣਾਵਾਂਗੇ। ਹੁਣ ਸਾਗ ਵੀ ਆਉਣ ਲੱਗ ਗਿਆ, ਦੇਖਦੇ ਹਾਂ ਜੀ ਆਪਾਂ ਚੁੱਲ੍ਹੇ ਤੇ ਸਾਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।